ਨਹੀਂ ਹੈਗਾ ਤੁਹਾਡੇ ਘਰੇ, ਤੁਹਾਡੇ ਕੋਲ ਹਰਾ ਚਾਰਾ ਨਹੀਂ ਬੀਜਿਆ, ਖਰਾਬ ਹੋ ਗਿਆ, ਬਾਰਿਸ਼ ਪੈ ਰਹੀ ਹੈ, ਕੁਝ ਵੀ ਹੋਇਆ ਤਾਂ ਸੰਨੀ ਕਰ ਲਓ। ਬੈਸਟ ਫਾਰਮੂਲਾ, ਬੈਸਟ ਫਾਰਮੂਲਾ ਹੈ।
ਸੰਨੀ ਕਰ ਦੋ, ਬੈਸਟ ਫਾਰਮੂਲਾ।
ਤੂੜੀ ਦੇ ਵਿੱਚ ਫਾਈਬਰ ਬਹੁਤ ਹੈ, ਇਹ ਹਾਜ਼ਮੇ ਵਾਸਤੇ ਬਹੁਤ ਚੰਗੀ ਹੁੰਦੀ ਹੈ ਪਸ਼ੂ ਨੂੰ। ਇਹਦੇ ਵਿੱਚ ਰਲ ਮਿਲ ਕੇ ਦਾਣੇ, ਕੋਈ ਲੇਬਰ ਟੌਨਿਕ ਦੇਣ ਦੀ ਵੀ ਲੋੜ ਨਹੀਂ।
ਹੂੰ
ਜਾਣੀ ਇਹ ਆ ਵੀ ਜੇ ਤੁਸੀਂ ਰੋਜ਼ ਨਹੀਂ ਤਾਂ ਤੀਜੇ ਦਿਨ ਪਾ ਲਓ, ਨੂਣ ਤੇ ਮਿੱਠਾ ਸੋਡਾ ਮਿਕਸ ਕਰ। ਵਿਸਾਖੀ ਤੋਂ ਬਾਅਦ ਖੁਸ਼ਕ ਰੁੱਤ ਆ ਜਾਂਦੀ ਹੈ, ਗਰਦਾਂ ਦੀ ਰੁੱਤ, ਜਦੋਂ ਪਸ਼ੂ ਨੂੰ ਪਾਣੀ ਦੀ ਘਾਟ ਪੈਂਦੀ ਹੈ, ਧੁੱਪਾਂ ਕੈੜੀਆਂ ਹੋ ਜਾਂਦੀਆਂ ਨੇ, ਫੇਰ ਆ ਜਾਂਦੀ ਹੈ ਰੁੱਤ ਪੈਣਿਆਂ ਦੀ, ਸ਼ੱਕਰ ਭਿਉਂ ਲਈ, ਕੋਈ ਜੌਂ ਜੌਆਂ ਦਾ ਭਿਉਂ ਭਿਉਂ ਕੇ ਪਾਈ ਜਾਂਦਾ ਹੈ, ਠੀਕ ਹੈ।
ਹੂੰ ਅੱਛਾ ਠੀਕ ਆ, ਠੀਕ ਆ ਠੀਕ ਆ।
ਕੋਈ ਜਿਵੇਂ ਕੈਲਸ਼ੀਅਮ ਨੇ, ਮੈਡੀਕਲ ਕੈਲਸ਼ੀਅਮ ਹੁੰਦੇ ਨੇ, ਉਹ ਤੁਸੀਂ ਵਿਸਾਖੀ ਤੋਂ ਬਾਅਦ ਦੇਣੇ ਨੇ।
ਹੂੰ
ਜਿਹੜੇ ਹੁਣੀ ਕੈਲਸ਼ੀਅਮ ਦੇਈ ਜਾਂਦੇ ਨੇ, ਕਿਉਂ ਐਵੇਂ ਜੋੜਾਂ 'ਚ ਜੋੜੀ ਜਾਂਦੇ ਪਸ਼ੂ ਦੇ? ਹੁਣ ਤਾਂ ਖਾਰੋ ਇਹਨਾਂ ਨੂੰ, ਤਾਜ਼ੀਆਂ ਤਾਜ਼ੀਆਂ ਸੂਈਆਂ ਨੇ, ਇਹਨਾਂ ਨੂੰ ਕੇਰਾਂ ਇਹਨਾਂ ਦੇ ਰੱਤ ਨਿਚੋੜੋ ਇਹਨਾਂ ਦਾ।
ਹੂੰ ਹੂੰ
ਹੁਣ ਕਾੜਾ ਹੈ, ਕਈ ਬੰਦੇ ਤਾਂ ਚਾਸ ਨੂੰ ਵੀ ਕਾੜਾ ਕਹੀ ਜਾਂਦੇ ਆ, ਠੀਕ ਹੈ ਨਾ।
ਠੀਕ ਆ। ਹੂੰ
ਗੁੜ ਉਬਾਲ ਲਿਆ, ਉਹਨੂੰ ਕਾੜਾ ਹੀ ਕਹੀ ਜਾਂਦੇ ਆ। ਉਹ ਸਿਰਫ ਚਾਸ ਹੈ। ਜਿਹੜੀ ਚਾਸ ਹੈ ਉਹ ਤੁਸੀਂ ਬੱਕਰੀ ਨੂੰ ਸੂਣ ਸਾ ਵੀ ਦੇ ਸਕਦੇ ਹੋ, ਸੂਪ ਹੀ ਤੁਰੰਤ ਵੀ ਦੇ ਸਕਦੇ ਹੋ।
ਹੂੰ ਹੂੰ
ਜਿਹੜਾ ਕਾੜਾ ਹੈ, ਕਾੜਾ ਜਿਵੇਂ ਮੱਝ ਸੂੰਦੀ ਹੈ, ਮੱਝ ਨੂੰ ਘੱਟੋ ਘੱਟ ਪੰਦਰਾਂ ਦਿਨ ਕਾੜਾ ਨਹੀਂ ਦੇਣਾ, ਠੀਕ ਹੈ ਨਾ, ਇਹ ਤਾਂ ਪਤਾ ਹੈ।
ਦੇ ਦੇਣਾ ਨਹੀਂ। ਹੂੰ
ਬੱਕਰੀ ਨੂੰ ਘੱਟੋ ਘੱਟ ਹਫ਼ਤਾ ਕਾੜਾ ਨਹੀਂ ਦੇਣਾ।
ਠੀਕ ਹੈ
ਕਾੜੇ ਦੇ ਵਿੱਚ ਅੱਠ ਦਸ ਆਈਟਮਾਂ ਪੈਂਦੀਆਂ ਨੇ ਤੇ ਇੱਕ ਕਾੜਾ ਸਾਲਾ ਤਿੰਨ ਚਾਰ ਸੌ ਦਾ ਤਿਆਰ ਹੁੰਦਾ, ਜਿਹੜਾ ਅਸਲੀ ਕਾੜਾ।
ਠੀਕ ਹੈ ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਬਾਈ ਅੱਜ ਕਾਲੇ ਕਾਲੇ ਮੇਲੇ ਦੇ ਵਿੱਚ ਪਹੁੰਚੇ ਆ। ਇੱਥੇ ਬਾਈ ਬਾਗ ਆਪਦੀਆਂ ਬੱਕਰੀਆਂ ਲੈ ਕੇ ਆਇਆ। ਪਹਿਲਾਂ ਵੀ ਆਪਾਂ ਇੱਕ ਦੋ ਵੀਡੀਓ ਪਾਈਆਂ ਨੇ ਬਾਈ ਦੀਆਂ, ਤਾਂ ਇੱਕ ਵੀਡੀਓ ਦੇ ਵਿੱਚ ਸਾਰੇ ਸਵਾਲ ਜਵਾਬ ਬਾਈ ਨਹੀਂ ਪੁੱਛੇ ਜਾਂਦੇ। ਤਾਂ ਅੱਜ ਤੁਹਾਨੂੰ ਬੀਟਲ ਬੱਕਰੀ ਬਾਰੇ ਦੱਸਦੇ ਆ, ਸਾਰੀ ਜਾਣਕਾਰੀ ਦਵਾਂਗੇ ਵੀ ਕਿਹੜੇ ਕਿਹੜੇ ਰੰਗਾਂ ਦੇ ਵਿੱਚ ਬੀਟਲ ਬੱਕਰੀ ਹੁੰਦੀ ਆ ਤੇ ਉਹਦੀ ਪਹਿਚਾਣ ਉਹ ਕੀ ਆ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਜਾਨਵਰ ਸਹੀ ਨੇ ਬਾਈ ਆਪਣੇ?
ਵਧੀਆ, ਸਭ ਠੀਕ ਹੈ ਜੀ, ਸਭ ਠੀਕ ਆ, ਸਹੀ ਨੇ ਸਾਰੀਆਂ। ਸਟ੍ਰੈਸ ਜਿਹਾ ਬਣੀ ਖੜੀ ਹੈ, ਚਰਦੀ ਨਹੀਂ। ਇਹਨੂੰ ਪੁੱਛਦੇ ਆ, ਰੁੱਸੀ ਜੀ ਖੜੀ ਹੈ।
ਅੱਛਾ ਠੀਕ ਹੈ, ਰੁੱਸੀ ਜੀ ਖੜੀ ਆ ਇਹ। ਤੇ ਜਿਵੇਂ ਬਾਈ ਮੈਂ ਕਹਿ ਕੇ ਹਟਿਆ ਨਾ ਵੀ ਬੀਟਲ ਬੱਕਰੀ ਬਾਰੇ ਜਾਣਕਾਰੀ ਦਿਓ ਵੀ ਬੀਟਲ ਬੱਕਰੀ ਹੁੰਦੀ ਕੀ ਆ।
ਗੱਲ ਪਤਾ ਕੀ ਆ, ਬੱਕਰੀ ਜਾਤ ਤਾਂ ਸਦੀਆਂ ਤੋਂ ਆ, ਜਿਵੇਂ ਸਾਡੇ ਪੈਗੰਬਰਾਂ ਵੇਲੇ ਦੀ ਬੱਕਰੀ ਹੈ, ਇਹਦੀ ਗੱਲ ਹਲੇ ਤਾਂ ਸਦੀਆਂ ਤੋਂ।
ਹੂੰ
ਮੰਨ ਲਾ ਵੀ ਜੇ ਸਾਡਾ ਕੋਈ ਮੁਸਲਿਮ ਨਬੀ ਜਾਂ ਪੈਗੰਬਰ ਨਹੀਂ ਇਸ ਤਰ੍ਹਾਂ ਦਾ ਜਿਹਨੇ ਬੱਕਰੀਆਂ ਨਹੀਂ ਚਾਰੀਆਂ, ਸਦੀਆਂ ਤੋਂ ਆ, ਠੀਕ ਹੈ।
ਹੂੰ ਅੱਛਾ।
ਪਰ ਬੱਕਰੀਆਂ ਚੱਲਦੀਆਂ ਆਈਆਂ, ਜਦੋਂ ਜਦੋਂ ਆਈ ਆ ਪੰਜਾਬ ਦੀ ਬੀਟਲ ਬੱਕਰੀ ਦੀ ਗੱਲ,
ਹੂੰ
ਤਾਂ ਸਾਡੀ ਗੁੱਜਰ ਬਰਾਦਰੀ ਨੇ ਬੀਟਲ ਬੱਕਰੀ ਨੂੰ ਬੀਟਲ ਦਾ ਨਾਮ ਸਾਡੀ ਗੁੱਜਰ ਬਰਾਦਰੀ ਨੇ ਦਿੱਤਾ ਹੈ, ਠੀਕ ਹੈ।
ਠੀਕ ਹੈ, ਬੀਟਲ।
ਸਾਡੀ ਗੁੱਜਰ ਬਰਾਦਰੀ ਦੇ ਵਿੱਚ ਇੱਕ ਟਾਈਟਲ ਹੈ, ਗੋਤ ਹੈ ਬੀਟਨ।
ਹੂੰ ਅੱਛਾ।
ਹਾਂ, ਜਦੋਂ ਗੁੱਜਰ ਇਸ ਚੀਜ਼ ਦੇ ਉੱਪਰ ਸਰਚ ਰਿਸਰਚ ਕਰਦੇ ਬੱਕਰੀਆਂ ਦੇ ਰਿਸਰਚ, ਮੰਨ ਲਓ ਪੁਰਾਣੇ ਬੋਲੇ ਤਜਰਬਾ, ਉਹ ਤਜਰਬਾ ਅੰਗਰੇਜ਼ੀ ਦੇ ਵਿੱਚ ਰਿਸਰਚ ਕਹਿ ਲਓ, ਬੀਟਲ ਬੱਕਰੀ ਨੂੰ ਬੀਟਲ ਦਾ ਨਾਮ ਬੀਟਨ ਟਾਈਟਲ ਦੇ ਗੁੱਜਰਾਂ ਨੇ ਦਿੱਤਾ ਹੈ।
ਹੂੰ ਇਹ ਵੀ ਤੁਹਾਡਾ ਗੋਤ ਸੀ ਇੱਕ ਤਰ੍ਹਾਂ ਦਾ।
ਹਾਂ, ਜਾਣੀ ਉਸ ਟਾਈਮ ਉਹ ਚੌਧਰੀ ਹੋਊ ਸਾਡੇ ਲਾਣਿਆਂ ਦਾ, ਵੀ ਉਹਦੇ ਨਾਂ ਤੇ ਚਲਾਤਾ ਬੀਟਨ, ਬੀਟਨ ਗੋਤ ਹੈ।
ਠੀਕ ਹੈ। ਹਾਂ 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 ਠੀਕ ਆ। ਉਹ ਪਹਿਲਾਂ ਕੀ ਕਹਿੰਦੇ ਹੁੰਦੇ ਸੀ ਬੱਕਰੀਆਂ ਦਾ, ਪਹਿਲਾਂ ਕੀ ਨਾਂ ਹੁੰਦਾ ਸੀ?
ਪਹਿਲਾਂ ਤਾਂ ਬੱਕਰੀ ਸੀ, ਹਾਂ, ਉਹ ਖਿੱਤਿਆਂ ਦੇ ਹਿਸਾਬ ਨਾਲ ਬੀਟਲ, ਕੋਈ ਬੀਟਲ ਸ਼ਬਦ ਦਾ ਕੋਈ ਮਾਇਨਾ ਨਹੀਂ, ਠੀਕ ਹੈ ਨਾ।
ਬੱਕਰੀ ਵੀ ਬੀਟਲ ਮੰਨ ਕੇ ਚਲੋ ਇੱਕ ਟੈਗ ਲਾਤਾ। ਹੂੰ
ਬੀਟਲ ਕਿਸੇ ਕਿਸੇ ਵੀ ਕਿਤਾਬ ਚੋਂ ਨਹੀਂ ਲਿਆ ਹੋਇਆ ਸ਼ਬਦ,
ਹੂੰ
ਕਿਤੇ ਵੀ ਸਰਚ ਮਾਰ ਲਿਓ ਕਿਸੇ ਕਿਤਾਬ 'ਚੋਂ, ਗੂਗਲ ਤੇ ਸਰਚ ਮਾਰ ਲਿਓ ਬੀਟਲ ਦਾ ਕੋਈ, ਬੀਟਲ ਦਾ ਮਤਲਬ ਸਿਰਫ ਬੱਕਰੀ ਹੈ। ਉਹ ਬੀਟਲ ਬੀਟਲ ਤੋਂ ਬੀਟਲ ਬਣਿਆ।
ਠੀਕ ਹੈ।
ਹੂੰ ਜੋ ਅਸੀਂ ਮਤਲਬ ਸੁਣਿਆ ਜਾਂ ਕਿ ਮੇਰਾ ਤਜਰਬਾ ਗਾ ਜਾਂ ਅਸੀਂ ਬਜ਼ੁਰਗਾਂ ਤੋਂ ਸੁਣਦੇ ਰਹੇ ਹਾਂ ਵੀ ਆਪਣੇ ਬੁੜਿਆਂ ਨੇ ਐਂ ਕਰਕੇ ਹੁੰਦੇ ਸੀ ਉਹ ਪੁਰਾਣੇ ਕੋਈ ਸਦੀਆਂ ਵੇਲੇ ਦੇ, ਕੋਈ ਸਾਡੇ ਬੁੜੇ ਨਹੀਂ, ਸਾਰੀ ਗੁੱਜਰ ਬਰਾਦਰੀ ਦੇ ਬੁੜੇ ਜਿਨ੍ਹਾਂ ਨੇ ਨਾਮ ਦਿੱਤਾ ਸਾਨੂੰ।
ਤੇ ਉਹ ਬਈ ਇਹਨਾਂ ਦੇ ਵਿੱਚ ਰੰਗ ਫਿਰ? ਹੂੰ ਠੀਕ ਆ। ਉਹ ਬਾਈ ਬੀਟਲ ਬੱਕਰੀ ਫਿਰ ਕਿੰਨੇ ਰੰਗਾਂ ਦੇ ਵਿੱਚ ਹੁੰਦੀ ਹੈ ਇਹ? ਇਹਦੇ ਰੰਗ ਕਿਹੜੇ ਕਿਹੜੇ ਹੁੰਦੇ, ਜਿਵੇਂ ਕਾਲਾ ਹੋ ਗਿਆ ਨਾ?
ਦੇਖੋ ਬੀਟਲ ਦੀਆਂ ਬੀਟਲ ਦੀਆਂ ਸਟ੍ਰੇਨ ਕਈ ਨੇ,
ਹੂੰ
ਠੀਕ ਹੈ ਨਾ। ਜਿਵੇਂ ਮੰਨ ਕੇ ਚਲੋ ਮੇਨ ਆਪਣੇ ਪੰਜਾਬ ਦੇ ਵਿੱਚ ਜਿਹੜੀਆਂ ਆ ਆਪਣਾ ਜਿਹੜਾ ਇੱਧਰਲਾ ਪੰਜਾਬ ਆ, ਚੜ੍ਹਦਾ ਪੰਜਾਬ, ਜੇ ਆਪਾਂ ਲਹਿੰਦਾ ਪੰਜਾਬ ਵੀ ਵਿੱਚ ਪਾ ਲਈਏ ਨਾ, ਤਾਂ ਸਾਰਾ ਲਾ ਦੇ ਕੇ ਨਾਗਰੀ,
ਚੜ੍ਹਦਾ ਪਿਆ। ਹੂੰ ਨਾਗਰੀ,
ਕਾਲੀ,
ਕਾਲੀ,
ਠੀਕ ਹੈ, ਲੋਹੀ।
ਹੂੰ ਲੋਹੀ।
ਲੋਹੀ ਤਾਂ ਚਲੋ ਕਾਲੀ ਤੇ ਨਾਗਰੀ ਦੇ ਵਿੱਚੋਂ ਨਿਕਲੀ ਆ।
ਠੀਕ ਹੈ।
ਲੋਹੀ ਬੱਕਰੀ ਇੱਕ ਅਲੱਗ ਸਟ੍ਰੇਨ ਹੀ ਹੈ।
ਹੂੰ
ਲੋਹੀ ਬੱਕਰੀ ਨਾਗਰੇ ਦੇ ਤੇ ਕਾਲੇ ਦੇ ਮੇਲ ਚੋਂ ਆ।
ਠੀਕ ਹੈ।
ਮੇਨ ਤਾਂ ਨਾਗਰੀ ਆ ਔਰ ਕਾਲੀ ਬੱਕਰੀ ਆ ਬੀਟਲ।
ਬੀਟਲ।
ਹੂੰ ਇਹਦੇ ਵਿੱਚ ਡੱਬ ਆ ਜਾਂਦੇ ਨੇ, ਹੁਣ ਆਹ ਡੱਬੀਆਂ ਬਣ ਗਈਆਂ।
ਤੇ ਹਾਂ।
ਆਹ ਬਿਨਾਂ ਡੱਬ ਤੋਂ ਖੜੀ ਆ, ਆਹ ਇੱਕ ਰੰਗੀ ਕਾਲੀ ਖੜੀ ਆ, ਇਹਦੇ ਵਿੱਚ ਹੀ ਡੱਬ ਆ ਜਾਂਦੇ ਨੇ, ਕਾਲੀ ਡੱਬੀ ਹੋ ਜਾਂਦੀ ਆ।
ਠੀਕ ਹੈ। ਹੂੰ
ਇਹ ਬੀਟਲ ਬੱਕਰੀ ਆ।
ਇਹ ਬੀਟਲ ਬੱਕਰੀ ਆ।
ਹੂੰ
ਤੇ ਇੱਕ ਜਿਹੜੀ ਬਈ ਸ਼ੇਰੀ ਬੱਕਰੀ ਹੁੰਦੀ ਆ, ਸ਼ੇਰੀ, ਉਹ ਵੀ ਬੀਟਲ ਚ ਆਉਂਦੀ ਆ?
ਸ਼ੇਰੀ ਬੱਕਰੀ ਕ੍ਰਾਸ ਬੀਟਲ ਹੈ, ਕ੍ਰਾਸ ਬਰੀਡ ਨਹੀਂ ਆਪਾਂ ਕਹਿ ਸਕਦੇ, ਕ੍ਰਾਸ ਬੀਟਲ ਹੈ।
ਕ੍ਰਾਸ ਬੀਟਲ। ਹੂੰ
ਮਤਲਬ ਸ਼ੇਰਾ ਜਿਹੜਾ ਰੰਗ ਹੈ, ਸ਼ੇਰਾ ਗੁਜਰਾਤੀ ਬੱਕਰੀ ਹੈ ਇਹ, ਇਹ ਗੁਜਰਾਤੀਆਂ ਦੀ ਲੋਕਲ ਬੱਕਰੀ ਹੈ।
ਗੁਜਰਾਤੀ ਬੱਕਰੀ। ਠੀਕ ਹੈ।
ਤੇ ਇਹ ਅੱਜ ਦੀ ਨਹੀਂ ਪੰਜਾਬ ਦੇ ਵਿੱਚ ਆਈ, ਆਪਾਂ ਕਹਿੰਦੀ ਵੀ ਅੱਜ ਆ ਕਿ ਸਦੀਆਂ ਵੇਲੇ ਦੀ ਪੰਜਾਬ 'ਚ ਹੈ, ਠੀਕ ਹੈ ਨਾ।
ਹੂੰ
ਗੁਜਰਾਤ 'ਚੋਂ ਬੱਕਰੀ ਲਿਆਂਦੀ, ਪੰਜਾਬ ਦੇ ਬੀਟਲ ਬੱਕਰੇ ਨਾਲ ਮੇਟ ਹੋ ਗਈ, ਜਾਂ ਪੰਜਾਬ ਦੀ ਬੱਕਰੀ ਗੁਜਰਾਤੀ ਬੱਕਰੀ ਨਾਲ ਮੇਟ ਹੋ ਗਈ ਤਾਂ ਸ਼ੇਰੀਆਂ ਬੱਕਰੀਆਂ ਬਣੀਆਂ।
ਉਹਨੇ ਸ਼ੇਰੀ ਗੁਜਰਾਤ।
ਇਹ ਮਤਲਬ ਇੱਕ ਜਿਵੇਂ ਕਹਿੰਦੇ ਨਾ ਸਬ ਸਟ੍ਰੇਨ ਹੈ, ਬੀਟਲ ਦੀ ਮੇਨ ਸਟ੍ਰੇਨ ਨਹੀਂ ਹੈਗੀ ਸ਼ੇਰੀ ਬੱਕਰੀ, ਬੀਟਲ 'ਚ ਨਹੀਂ ਆਉਂਦੀ ਇਹ।
ਹੂੰ ਤੇ ਜਿਹੜੇ ਬਈ ਉਹ ਚਿੱਟੇ ਡੱਬੇ ਜਿਹੇ ਹੁੰਦੇ ਆ ਗੁਲਾਬੀ ਚਮੜੀ ਦੇ ਵਿੱਚ, ਉਹ ਵੀ ਬਾਹਰ?
ਉਹ ਅਲੱਗ-ਅਲੱਗ ਖਿੱਤਿਆਂ ਦੇ ਹਿਸਾਬ ਨਾਲ ਕੋਈ ਹੈਦਰਾਬਾਦੀ ਹੈ, ਕੋਈ ਕੁਛ ਹੈ। ਜਮਨਾ ਪਾਰੀ ਜਮਨਾ ਤੋਂ ਪਾਰ ਦੀਆਂ, ਜਿਵੇਂ ਕਹਿੰਦਾ ਇੱਕ ਜਮਨਾ ਪਾਰੀ ਬੱਕਰੀ ਹੈ, ਜਮਨਾ ਪਾਰੀ ਭੇਡਾਂ ਵੀ ਹੁੰਦੀਆਂ ਨੇ, ਉਹ ਬਸ ਲੋਕਾਂ ਨੇ ਨਾਂ ਰੱਖਤਾ ਜਮਨਾ ਤੋਂ ਪਾਰ ਦੀਆਂ ਸਟੇਟਾਂ ਦੀਆਂ, ਜਮਨਾ ਨਦੀ ਤੋਂ ਪਾਰ ਦੀਆਂ ਸਟੇਟਾਂ ਦੀਆਂ, ਕਿਤੇ ਦੀ ਹੋਵੇ, ਐਮਪੀ ਦੀ ਹੋਵੇ, ਹੈਦਰਾਬਾਦ ਦੀ ਹੋਵੇ, ਕਿਤੇ ਵੀ ਹੋਵੇ, ਉਹ ਜਮਨਾ ਪਾਰੀ।
ਠੀਕ ਹੈ। ਹੂੰ ਠੀਕ ਆ ਵੀ ਉਧਰ। ਹੂੰ ਜਾਮਨਾਪੁਰੀ ਹੋ ਗਈ।
ਹੂੰ ਜਮਨਾ ਤੋਂ ਪਾਰ ਦੀਆਂ।
ਠੀਕ ਆ। ਉਹ ਅਸਲ ਬੀਟਲ ਦੇ ਵਿੱਚ ਵੀ ਤਿੰਨ ਰੰਗ ਹੀ ਨੇ ਇਹ।
ਹਾਂ, ਪੰਜਾਬ ਦੀ ਤਾਂ ਮਤਲਬ ਇਹੀ ਹੈ ਮੇਨ ਤਾਂ, ਮਤਲਬ ਕਾਲੀ ਯਾਰ ਨਾਗਰੀ ਆ, ਕਾਲੀ ਯਾਰ ਨਾਗਰੀ ਦੇ ਵਿੱਚੋਂ ਲੋਹੀ ਆ ਗਈ।
ਹੂੰ ਹੂੰ
ਤੇ ਜਿਹੜੀ ਤੁਸੀਂ ਸ਼ੇਰੀ ਪੁੱਛਿਆ, ਉਹ ਸ਼ੇਰੀ ਗੁਜਰਾਤੀ ਬੱਕਰੀ ਆ। ਸ਼ੇਰੀ ਨੇ ਜਦੋਂ ਪੰਜਾਬ ਦੇ ਵਿੱਚ ਮੇਟ ਕੀਤਾ, ਜਿਹੜਾ ਉੱਥੇ ਜਦੋਂ ਤੁਸੀਂ ਸ਼ੇਰੀ ਬੱਕਰੀ ਦੇਖੋਗੇ ਨਾ, ਉਹ ਪੀਲੇ ਰੰਗ ਦੀ ਹੁੰਦੀ ਹੈ ਜ਼ਿਆਦਾਤਰ, ਸ਼ੇਰੀ ਸਿੰਭ ਜਿਹੇ ਹੁੰਦੇ ਨੇ ਜ਼ਿਆਦਾਤਰ। ਜਦੋਂ ਉਹ ਪੰਜਾਬ ਦੇ ਬੱਕਰੇ ਨਾਲ ਮੇਟ ਹੋਈ ਤਾਂ ਕਾਲੀ ਸ਼ੇਰੀ ਬਣ ਜਾਂਦੀ ਹੈ, ਲੋਹੀ ਸ਼ੇਰੀ ਬਣ ਜਾਂਦੀ ਹੈ, ਨਾਗਰੀ ਸ਼ੇਰੀ ਜੀ ਵੀ ਬਣ ਜਾਂਦੀ ਹੈ, ਉਹਦੇ ਵਿੱਚ ਨਾਗਰ ਵੀ ਆ ਜਾਂਦਾ।
ਹੂੰ ਹੂੰ ਇੱਕ ਉਹ ਮੱਖੀ ਮੱਖੀ ਚੀਨੀ ਹੁੰਦੀ ਆ ਬੱਕਰੀ।
ਮੱਖੀ ਚੀਨੀ ਜਿਹੜੀ, ਇਹ ਦੋ ਤਰ੍ਹਾਂ ਦੀਆਂ ਨੇ ਮੱਖੀ ਚੀਨੀਆਂ।
ਹਾਂ।
ਇੱਕ ਤਾਂ ਆਪਣੀ ਇੱਧਰ ਮੱਖੀ ਚੀਨੀ ਹੈ ਜਿਹੜੀ ਰਾਜਸਥਾਨ ਨਾਲ ਰਿਲੇਟਡ ਹੈ,
ਹਾਂ।
ਇੱਕ ਲਹਿੰਦੇ ਪੰਜਾਬ ਦੇ ਬਹਾਵਲ ਨਗਰ ਨਾਲ ਰਿਲੇਟਡ ਹੈ, ਜਿਹਨੂੰ ਪੀਲੀ ਚੀਨੀ ਵੀ ਕਹਿ ਦਿੰਦੇ ਨੇ ਤੇ ਮੱਖੀ ਚੀਨੀ ਵੀ ਕਹਿੰਦੇ ਨੇ।
ਅੱਛਾ। ਹੂੰ
ਉਹ ਬਹਾਵਲ ਨਗਰ ਪਾਕਿਸਤਾਨ ਦਾ ਏਰੀਆ ਹੈਗਾ, ਉਹ ਲਹਿੰਦੇ ਪੰਜਾਬ ਦਾ।
ਉਹ ਉਧਰ ਲਹਿੰਦੇ ਪੰਜਾਬ ਦਾ।
ਉਹ ਮੱਖੀ ਚੀਨੀ ਹੈ ਜਿਹਨੂੰ ਖੱਟੀ ਚੀਨੀ ਵੀ ਕਹਿੰਦੇ ਨੇ, ਮੱਖੀ ਚੀਨੀ ਵੀ ਕਹਿੰਦੇ ਨੇ, ਉਹ ਬਹਾਵਲ ਨਗਰ ਦਾ, ਉਹ ਉੱਥੋਂ ਦੀ ਸਟ੍ਰੇਨ ਹੈ, ਉਹ ਮਤਲਬ ਉਹ ਬੀਟਲ ਦੀ ਸਟ੍ਰੇਨ ਹੈ, ਉਹ ਉਸੇ ਏਰੀਏ ਦੀ ਪਛਾਣ ਆ ਬੱਕਰੀ।
ਉਹ ਕਿਉਂ ਵੀ? ਠੀਕ ਹੈ। ਉਹ ਉਸ ਏਰੀਏ ਦੀ ਪਹਿਚਾਣ ਹੈ ਨਾ।
ਹਾਂ,
ਉਹ ਆਪਣੇ ਤਾਂ ਜ਼ਿਆਦਾਤਰ ਬਾਈ ਬੀਟਲ ਹੀ ਚੱਲਦੀ ਆ ਨਾ ਬੱਕਰੀ, ਵੀ ਹੋਰ ਨਹੀਂ।
ਹਾਂਜੀ ਹਾਂ, ਬੀਟਲ
ਇਹ ਦੁੱਧ ਨੂੰ ਵੀ ਚੰਗੀ ਹੁੰਦੀ ਆ, ਬਾਕੀ ਬੱਚਿਆਂ ਨੂੰ ਵੀ ਚੰਗੇ ਨੇ।
ਬੀਟਲ ਸਾਰੇ ਪਰਪਸ ਤੋਂ ਚੰਗੀ ਹੈ ਜੀ। ਬੀਟਲ ਦੀ ਆਪਾਂ ਨੂੰ ਪੰਜਾਬੀਆਂ ਨੂੰ ਬਸ ਇਹੀ ਇੱਕ ਰੱਬ ਦੀ ਦੇਣ ਹੈ, ਬਹੁਤ ਚੰਗੀ ਚੀਜ਼ ਹੈ।
ਹੂੰ
ਬੱਕਰੀਆਂ ਦਾ ਹੋਰ ਵੀ ਨਹੀਂ ਆਪਦਾ ਹੱਕ ਰੱਖਦੀਆਂ, ਇਹਦੀ ਗੱਲ ਹੈਗੀ ਵੀ ਉਹ ਨਹੀਂ ਦੁੱਧ ਦਿੰਦੀਆਂ ਜਾਂ ਉਹ ਬੱਚੇ ਨਹੀਂ ਪੈਦਾ ਕਰਦੀਆਂ।
ਠੀਕ ਹੈ।
ਜਾਣੀ ਪੰਜਾਬ ਦੇ ਵਾਤਾਵਰਨ ਇਹ ਜਿਹੜੀ ਜਿਹੜੇ ਬਾਹਰਲੇ ਨੇ ਹੋਰ ਸਟੇਟਾਂ ਤੋਂ ਬੱਕਰੀਆਂ ਪੰਜਾਬ ਤੋਂ ਲੈ ਕੇ ਵੀ ਜਾਂਦੇ ਨੇ, ਉਹ ਕਹਿੰਦੇ ਨੇ ਵੀ ਇਹ ਬੱਕਰੀ ਜਿਹੜੀ ਪੰਜਾਬ ਦੀ ਬੱਕਰੀ ਆ, ਇਹ ਕਿਸੇ ਵੀ ਵਾਤਾਵਰਨ ਨੂੰ ਬਹੁਤ ਛੇਤੀ ਅਡਾਪਟ ਕਰਦੀ ਆ।
ਹੂੰ ਤੇ ਇੱਕ ਬਾਈ ਐਂ ਵੀ ਦੱਸ ਦਿਓ ਵੀਡੀਓ ਦੇ ਵਿੱਚ ਵੀ ਜਿਹੜੇ ਬਾਈ ਘਰੇ ਰੱਖਦੇ ਆ ਨਾ ਸਟਾਲ ਫੀਡਿੰਗ ਤੇ, ਤਾਂ ਉਹ ਫੀਡ ਫਾਰਮੂਲਾ ਕੋਈ ਹੈਗਾ ਬਾਈ
ਉਹ ਜਾਣਦੇ ਨੇ, ਆਪਾਂ ਤਾਂ ਕਹੀ ਦਿੰਦੇ ਆ। ਹੂੰ ਹੂੰ ਫੀਡ ਫਾਰਮੂਲਾ ਸੰਨੀ ਬੈਸਟ ਹੈ ਬਾਈ ਸਭ ਤੋਂ। ਉਹਦੇ ਵਿੱਚ ਤੁਸੀਂ ਫੀਡ ਪਾਈ ਜਾਓ, ਉਹਦੇ ਵਿੱਚ ਤੁਸੀਂ ਦਾਣੇ ਪਾਈ ਜਾਓ, ਜੋ ਮਰਜ਼ੀ ਕਰੀ ਜਾਓ।
ਸੰਨੀ? ਹੂੰ
ਜਿਹਨੂੰ ਪਾਕਿਸਤਾਨ ਦੇ ਵਿੱਚ ਵੰਡਾ ਕਹਿੰਦੇ ਨੇ, ਆਪਣੇ ਸੰਨੀ ਕਹਿੰਦੇ ਨੇ।
ਹੂੰ ਉਹਦਾ ਕਰਨ ਦਾ ਤਰੀਕਾ ਬਾਈ ਸੰਨੀ ਕਰਨ ਦਾ?
ਤਰੀਕਾ ਐਂ ਜਿਵੇਂ ਘੋੜੀਆਂ ਨੂੰ ਕੀਤੀ ਜਾਂਦੀ ਹੈ, ਉਸੇ ਤਰ੍ਹਾਂ ਬੱਕਰੀ ਨੂੰ ਹੋਊਗੀ।
ਠੀਕ ਹੈ। ਹੂੰ ਤੂੜੀ ਨੂੰ ਭਿਉਣਾ ਪਊ।
ਤੂੜੀ ਨੂੰ ਭਿਉਣਾ ਪਊਗਾ ਪੰਜ ਦਸ ਮਿੰਟ ਵਾਸਤੇ, ਜ਼ਿਆਦਾ ਨਹੀਂ।
ਹੂੰ
ਉਹਨੂੰ ਭਿਉਂ ਕੇ ਬਾਹਰ ਕੱਢ ਲਓ, ਕਿਸੇ ਤੱਪੜ 'ਤੇ ਸਿੱਟ ਲਓ, ਪੱਲੀ 'ਤੇ ਸਿੱਟ ਲਓ, ਮੰਜੇ 'ਤੇ ਸਿੱਟ ਲਓ। ਜਦੋਂ ਉਹ ਸੁੱਕ ਬਰੂਲੀ ਜਿਹੀ ਰਹਿ ਗਈ, ਮਾੜੀ ਮੋਟੀ ਰਹਿ ਗਈ, ਉਹਦੇ ਵਿੱਚ ਦਾਣੇ ਸਿੱਟੋ ਜਿਹੜੇ ਵੀ ਤੁਸੀਂ ਪਾਉਣਾ ਚਾਹੁੰਦੇ ਹੋ।
ਹੂੰ
ਕਣਕ ਦਾ ਦੈੜ ਪਾ ਲਓ, ਮੱਕੀ ਦਾ ਦੈੜ ਪਾ ਲਓ, ਛੋਲਿਆਂ ਦਾ ਛਿਲਕਾ ਪਾ ਲਓ, ਜਾਂ ਤੁਸੀਂ ਕੋਈ ਵੜੇਵਿਆਂ ਦੀ ਖਲ ਭਿਉਂਤੀ ਆ, ਪੰਜ ਚਾਰ ਮਿੰਟਾਂ 'ਚ ਭਿਉਂਤੀ, ਉਹ ਫੁੱਲ ਜਾਂਦੀ ਆ, ਉਹ ਵੀ ਉੱਤਰ ਉਹਦੇ ਉੱਪਰ ਬਾਹਲਾ ਪਾਣੀ ਨਾ ਪਾਓ ਉਹਨੂੰ ਭਿਉਣ ਵੇਲੇ, ਥੋੜ੍ਹਾ ਪਾਣੀ ਪਾ ਲਓ। ਜਦੋਂ ਫੁੱਲ ਜੇ ਗਈ, ਉਹ ਵੀ ਉਹਦੇ ਉੱਪਰ ਪਾ ਲਓ।
ਹੂੰ
ਜਾਣੀ ਇੰਨਾ ਕੁ ਪਾਣੀ ਹੋਣਾ ਚਾਹੀਦਾ ਵੀ ਉਹ ਜ਼ਿਆਦਾ ਗਿੱਲੀ ਨਾ ਹੋਵੇ, ਸੁੱਕ ਬਰੂਲੀ ਜਿਹੀ ਰਹੇ।
ਹੂੰ
ਉਹਦੇ ਵਿੱਚ ਕਿਸੇ ਤਰ੍ਹਾਂ ਦਾ ਦਾਣਾ ਪਾਓ, ਉਹ ਬੱਕਰੀ ਨੂੰ ਪਾਈ ਜਾਓ। ਮੇਨ ਫੀਡ ਫੀਡ ਫਾਰਮੂਲਾ ਇਹ ਹੈ ਜੀ, ਠੀਕ ਹੈ। ਬਾਕੀ ਨੀਰੇ ਨੇ, ਇਹ ਮੌਸਮੀ ਨੇ, ਇਹ ਮੌਸਮ ਦੇ ਹਿਸਾਬ ਨਾਲ ਪੈਣਗੇ।
ਹੂੰ
ਜਿਹੜੀ ਸੰਨੀ ਆ ਵੰਡਾ, ਇਹ ਸਾਰਾ ਸਾਲ ਜਦੋਂ ਮਰਜ਼ੀ ਪਾਈ ਜਾਓ,
ਕਦੋਂ ਮਰਜ਼ੀ ਪਾ ਲਓ ਤੇ ਇਹਦੇ ਨਾਲ
ਕੁਛ ਨਹੀਂ ਹੈਗਾ। ਤੁਹਾਡੇ ਘਰੇ ਤੁਹਾਡੇ ਕੋਲ ਹਰਾ ਚਾਰਾ ਨਹੀਂ ਬੀਜਿਆ, ਖਰਾਬ ਹੋ ਗਿਆ, ਬਾਰਿਸ਼ ਪੈ ਰਹੀ ਆ, ਕੁਛ ਵੀ ਹੋਇਆ ਤਾਂ ਸੰਨੀ ਕਰ ਲਓ। ਬੈਸਟ ਫਾਰਮੂਲਾ, ਬੈਸਟ ਫਾਰਮੂਲਾ ਹੈ।
ਸੰਨੀ ਕਰ ਦੋ, ਬੈਸਟ ਫਾਰਮ।
ਤੂੜੀ ਦੇ ਵਿੱਚ ਫਾਈਬਰ ਬਹੁਤ ਹੈ, ਇਹ ਹਾਜ਼ਮੇ ਵਾਸਤੇ ਬਹੁਤ ਚੰਗੀ ਹੁੰਦੀ ਹੈ ਪਸ਼ੂ ਨੂੰ। ਇਹਦੇ ਵਿੱਚ ਰਲ ਮਿਲ ਕੇ ਦਾਣੇ, ਕੋਈ ਲੇਬਰ ਟੌਨਿਕ ਦੇਣ ਦੀ ਵੀ ਲੋੜ ਨਹੀਂ।
ਹੂੰ
ਜਾਣੀ ਇਹ ਆ ਵੀ ਜੇ ਤੁਸੀਂ ਰੋਜ਼ ਨਹੀਂ ਤਾਂ ਤੀਜੇ ਦਿਨ ਪਾ ਲਓ, ਨੂਣ ਤੇ ਮਿੱਠਾ ਸੋਡਾ ਮਿਕਸ ਕਰਦੇ ਰਹੋ ਵਿੱਚ।
ਠੀਕ ਹੈ। ਤੇ ਲੀਵਰ ਟੌਨਿਕ ਬਾਈ ਚੰਗੇ ਪਸ਼ੂ ਨੂੰ ਦੇਣ ਦੀ ਲੋੜ ਨਹੀਂ ਹੈਗੀ?
ਕੋਈ ਲੇਬਰ ਲੂਬਰ ਟੌਨਿਕ ਦੇਣ ਦੀ ਲੋੜ ਨਹੀਂ। ਲੇਬਰ ਟੌਨਿਕ ਯਾਰ ਪਤਾ ਗੱਲ ਕੀ ਹੈ, ਜੇ ਕਿਸੇ ਪਸ਼ੂ ਸਟ੍ਰੈਸ 'ਚ ਹੈ, ਬਿਮਾਰ ਹੋ ਕੇ ਹਟਿਆ, ਆਪਾਂ ਟੀ- ਕੋਈ ਟਰੀਟਮੈਂਟ ਕੀਤਾ, ਉਹਦੇ ਟੀਕੇ ਲਾਏ ਨੇ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਉਹਨੂੰ ਰੁਕਾਵਟ ਸੀ, ਆਪਾਂ ਉਹਦਾ ਟਰੀਟਮੈਂਟ ਕੀਤਾ, ਫਿਰ ਲੇਬਰ ਟੌਨਿਕ ਦੀ ਲੋੜ ਪੈਂਦੀ ਹੈ।
ਹੂੰ
ਹੁਣ ਤੁਸੀਂ ਦੱਸੋ ਵੀ ਲੇਬਰ ਟੌਨਿਕ ਲੈਂਦੇ ਹੋ?
ਨਾ,
ਠੀਕ ਹੈ ਨਾ? ਲੇਬਰ ਟੌਨਿਕ ਦੀ ਕੋਈ ਲੋੜ ਨਹੀਂ ਹੁੰਦੀ, ਇਹ ਵਾਧੂ ਗੱਲਾਂ ਨੇ ਸਾਰੀਆਂ। ਇਹ ਸਿਰਫ ਕੀ ਆ, ਜਿਹੜੀਆਂ ਮਤਲਬ ਕੰਪਨੀਆਂ ਨੇ ਨਾ ਦਵਾਈਆਂ ਵੇਚ ਰਹੀਆਂ, ਉਹ ਐਵੇਂ ਰეკਮੈਂਡ ਕਰੀ ਜਾਂਦੀਆਂ ਨੇ। ਉਹ ਮਰੀਜ਼ ਨੂੰ ਲੋੜ ਹੈ, ਤੰਦਰੁਸਤ ਪਸ਼ੂ ਨੂੰ ਜਿਹਦੀ ਰੈਗੂਲਰ ਮਸ਼ੀਨ ਚੱਲਦੀ ਆ, ਕਿਸੇ ਲੇਬਰ ਟੌਨਿਕ ਦੀ ਲੋੜ ਨਹੀਂ।
ਇਹ ਕੋਈ ਏਡੇ ਮਰੀਜ਼ ਨੂੰ ਲੋੜ ਆ ਉਹ। ਤੇ ਇੱਕ ਬਾਈ ਵਾਗ ਇਹ ਵੀ ਦੱਸ ਦਿਓ ਵੀ ਜਿਵੇਂ ਹੁਣ ਆਪਾਂ ਵੀਡੀਓ ਬਣਾਈ ਸੀ ਨਾ, ਤੁਸੀਂ ਕਿਹਾ ਜੀ ਹੁਣ ਤੇਲ ਦੇਣ ਦੀ ਰੁੱਤ ਆ ਬੱਕਰੀਆਂ ਨੂੰ, ਤੇਲ ਦੇ ਲਓ, ਘਿਓ ਦੇ ਲਓ ਜਾਂ ਜੋ ਵੀ, ਵੀ ਇਸ ਤੋਂ ਬਾਅਦ ਫਿਰ ਕੀ ਚੀਜ਼ ਕਰਨ ਬਾਈ?
ਹੂੰ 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 ਜਿਵੇਂ ਇਹ ਵਿਸਾਖੀ ਤੱਕ ਤੇਲ ਚੱਲੂਗਾ ਜੀ।
ਹੂੰ
ਵਿਸਾਖੀ ਤੋਂ ਬਾਅਦ ਖੁਸ਼ਕ ਰੁੱਤ ਆ ਜਾਂਦੀ ਹੈ, ਗਰਦਾਂ ਦੀ ਰੁੱਤ, ਜਦੋਂ ਪਸ਼ੂ ਨੂੰ ਪਾਣੀ ਦੀ ਘਾਟ ਪੈਂਦੀ ਹੈ, ਧੁੱਪਾਂ ਕੈੜੀਆਂ ਹੋ ਜਾਂਦੀਆਂ ਨੇ, ਫੇਰ ਆ ਜਾਂਦੀ ਹੈ ਰੁੱਤ ਪੈਣਿਆਂ ਦੀ।
ਹੂੰ ਪੈਣੇ ਉਹ ਕੀ ਹੁੰਦੇ ਆ?
ਪੈਣੇ ਹੁੰਦੇ ਨੇ ਜਿਵੇਂ ਮੰਨ ਲਓ ਸ਼ੱਕਰ ਭਿਉਂ ਲਈ, ਕੋਈ ਜੌਂ ਜੌਂਆਂ ਦਾ ਭਿਉਂ ਭਿਉਂ ਕੇ ਪਾਈ ਜਾਂਦਾ ਹੈ, ਠੀਕ ਹੈ।
ਅੱਛਾ ਠੀਕ ਆ, ਠੀਕ ਆ, ਠੀਕ ਆ।
ਕੋਈ ਜਿਵੇਂ ਕੈਲਸ਼ੀਅਮ ਨੇ, ਮੈਡੀਕਲ ਕੈਲਸ਼ੀਅਮ ਹੁੰਦੇ ਨੇ, ਉਹ ਤੁਸੀਂ ਵਿਸਾਖੀ ਤੋਂ ਬਾਅਦ ਦੇਣੇ ਨੇ।
ਹਾਂ
ਜਿਹੜੇ ਹੁਣੀ ਕੈਲਸ਼ੀਅਮ ਦੇਈ ਜਾਂਦੇ ਨੇ, ਕਿਉਂ ਐਵੇਂ ਜੋੜਾਂ 'ਚ ਜੋੜੀ ਜਾਂਦੇ ਪਸ਼ੂ ਦੇ? ਹੁਣ ਤਾਂ ਖਾਰੋ ਇਹਨਾਂ ਨੂੰ, ਤਾਜ਼ੀਆਂ ਤਾਜ਼ੀਆਂ ਸੂਈਆਂ ਨੇ, ਇਹਨਾਂ ਨੂੰ ਕੇਰਾਂ ਇਹਨਾਂ ਦੇ ਰੱਤ ਨਿਚੋੜੋ ਇਹਨਾਂ ਦਾ, ਠੀਕ ਹੈ।
ਹੂੰ ਹੂੰ ਠੀਕ ਆ।
ਅਗਲਾ ਕਹਿੰਦਾ ਮੇਰੀ ਤਾਂ ਬੱਕਰੀ ਦੁੱਧ ਨੂੰ ਨਹੀਂ ਚੱਲੀ। ਉਹ ਇਹ ਇੱਕ ਇਹ ਮਤਲਬ ਬੇਢੰਗੇ ਫਾਰਮੂਲੇ ਨਹੀਂ ਖਰਾਬ ਹੁੰਦੀ ਹੈ।
ਵੀ ਜਦੋਂ ਸੂਪੀ ਬੱਕਰੀ ਉਦੋਂ ਕੈਲਸ਼ੀਅਮ ਨਹੀਂ ਦੇਣਾ ਚਾਹੀਦਾ।
ਨਾ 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 ਨਾ, ਵੀਹ ਦਿਨ ਤਾਂ ਕੁਝ ਵੀ ਨਹੀਂ ਦੇਣਾ ਬਈ।
ਠੀਕ ਠੀਕ।
ਹੁਣ ਕਾੜਾ ਹੈ, ਕਈ ਬੰਦੇ ਦਾ ਚਾਸ ਨੂੰ ਵੀ ਕਾੜਾ ਕਹੀ ਜਾਂਦੇ ਆ, ਠੀਕ ਹੈ ਨਾ।
ਹੂੰ
ਗੁੜ ਉਬਾਲ ਲਿਆ, ਉਹਨੂੰ ਕਾੜੇ ਕਹੀ ਜਾਂਦੇ ਆ। ਉਹ ਸਿਰਫ ਚਾਸ ਹੈ। ਜਿਹੜੀ ਚਾਸ ਹੈ ਉਹ ਤੁਸੀਂ ਬੱਕਰੀ ਨੂੰ ਸੂਣ ਸਾ ਵੀ ਦੇ ਸਕਦੇ ਹੋ, ਸੂਪ ਹੀ ਤੁਰੰਤ ਵੀ ਦੇ ਸਕਦੇ ਹੋ।
ਹੂੰ ਹੂੰ
ਜਿਹੜਾ ਕਾੜਾ ਹੈ, ਕਾੜਾ ਜਿਵੇਂ ਮੱਝ ਸੂੰਦੀ ਹੈ, ਮੱਝ ਨੂੰ ਘੱਟੋ ਘੱਟ ਪੰਦਰਾਂ ਦਿਨ ਕਾੜਾ ਨਹੀਂ ਦੇਣਾ, ਠੀਕ ਹੈ ਨਾ, ਇਹ ਤਾਂ ਪਤਾ ਹੈ।
ਦੇ ਦੇਣਾ ਨਹੀਂ। ਹੂੰ
ਬੱਕਰੀ ਨੂੰ ਘੱਟੋ ਘੱਟ ਹਫ਼ਤਾ ਕਾੜਾ ਨਹੀਂ ਦੇਣਾ।
ਠੀਕ ਹੈ।
ਕਾੜੇ ਦੇ ਵਿੱਚ ਅੱਠ ਦਸ ਆਈਟਮਾਂ ਪੈਂਦੀਆਂ ਨੇ ਤੇ ਇੱਕ ਕਾੜਾ ਸਾਲਾ ਤਿੰਨ ਚਾਰ ਸੌ ਦਾ ਤਿਆਰ ਹੁੰਦਾ, ਜਿਹੜਾ ਅਸਲੀ ਕਾੜਾ।
ਠੀਕ ਹੈ, ਠੀਕ ਹੈ। ਕਾੜਾ ਗਾ।
ਉਹ ਬੱਕਰੀ ਨੂੰ ਤਿੰਨ ਕੁ ਕਾੜੇ ਦੇਣ ਦੀ ਲੋੜ ਹੁੰਦੀ ਹੈ ਬਸ।
ਹੂੰ
ਉਹ ਸੂਣ ਤੋਂ ਬਾਅਦ ਕਾੜੇ, ਉਹ ਕਾੜੇ ਹੁੰਦੇ ਨੇ ਬਣੀ ਆ। ਹੁਣ ਜਿਵੇਂ ਤੇਲ ਘਿਓ ਚੱਲੀ ਜਾਂਦਾ ਹੈ, ਵਿਸਾਖੀ ਤੋਂ ਬਾਅਦ ਆ ਕੈਲਸ਼ੀਅਮ ਪੈਣੇ, ਜੋ ਮਰਜ਼ੀ ਪਿਓ ਲਓ, ਸ਼ੱਕਰ ਭਿਉਂ ਲਓ, ਰਾਤ ਨੂੰ ਗੁੜ ਭਿਉਂ ਲਓ, ਗੁੜ ਭਿਉਂ ਕੇ ਪਾ ਲਓ, ਕੁਛ ਵੀ ਕਰ ਲਓ, ਉਹ ਪੈਣੇ ਦੀ ਰੁੱਤ ਆ ਜਾਂਦੀ ਹੈ ਵਿਸਾਖੀ ਤੋਂ ਬਾਅਦ, ਉਹ ਚੱਲੂਗੀ ਜੇਠ ਤੱਕ।
ਵਿਸਾਖੀ ਤੋਂ ਬਾਅਦ ਜੇਠ ਤੱਕ ਚੱਲੂ।
ਹਾਂ, ਜਦੋਂ ਮੰਨ ਲਾ ਹਾੜ ਹਾੜ ਚੜ੍ਹ ਗਿਆ, ਹਾੜ ਦਸ ਹਾੜ ਨੂੰ, ਪੰਦਰਾਂ ਹਾੜ ਨੂੰ, ਵੀਹ ਹਾੜ ਨੂੰ, ਕਦੋਂ ਵੀ ਮੀਂਹ ਆ ਗਿਆ, ਫਿਰ ਪੈਣੇ ਬੰਦ ਕਰਨੇ ਚਾਹੀਦੇ ਆ। ਫਿਰ ਉਦੋਂ ਬਾਅਦ 'ਚ ਪੈਣੇ ਜ਼ਹਿਰ ਆ।
ਹੂੰ ਠੀਕ ਹੈ।
ਜਿਵੇਂ ਭਲਵਾਨਾਂ ਨੂੰ ਇੱਥੇ ਸ਼ਰਦਾਈਆਂ ਦਾ ਟਾਈਮ ਆ ਨਾ, ਆ ਹੁਣ ਤੋਂ ਲੈ ਕੇ ਬਦਾਮ ਰਗੜ ਰਗੜ ਕੇ ਪੀਣੇ ਸ਼ੁਰੂ ਹੋ ਜਾਣਗੇ।
ਹਾਂ
ਜਦੋਂ ਸਾਉਣ ਚੜ੍ਹ ਜਾਂਦਾ, ਭਲਵਾਨ ਕਦੇ ਵੀ ਬਦਾਮ ਰਗੜ ਕੇ ਨਹੀਂ ਪੀਂਦਾ, ਫਿਰ ਉਹ ਉਲਟਾ ਖਰਾਬ ਕਰਦਾ।
ਠੀਕ ਹੈ।
ਹੂੰ
ਤੇ ਬਸ ਮੰਨ ਕੇ ਚੱਲੋ ਵੀ ਇਹ ਤੋਂ ਬਾਅਦ ਹੁਣ ਇਹਨਾਂ ਨੂੰ ਪੈਣੇ ਦੇਣ ਦੀ ਲੋੜ ਆ, ਤੇਲ ਬੰਦ ਕਰ ਦੇਣਾ ਵਿਸਾਖੀ ਤੋਂ ਬਾਅਦ ਜਦੋਂ।
ਹਾਂ, ਉਹ ਵਿਸਾਖੀ ਤੋਂ ਬਾਅਦ ਖੁਸ਼ਕ ਰੁੱਤ, ਖੁਸ਼ਕ ਰੁੱਤ ਜਦੋਂ ਧੁੱਪਾਂ ਵੱਧ ਜਾਂਦੀਆਂ ਨੇ ਨਾ, ਫਿਰ ਪਾਣੀ ਵੱਧ ਤੋਂ ਵੱਧ ਪਸ਼ੂ ਨੂੰ ਜਿੰਨਾ ਵੀ ਉਹਦੇ ਅੰਦਰ ਦੀ ਪਾਣੀ ਅੰਦਰੋਂ ਪੀ ਮੂੰਹ ਨਹੀਂ ਗਿਆ, ਪਿਸ਼ਾਬ ਕਰਦੀ ਰਹੀ, ਜਿੰਨਾ ਵੀ ਅੰਦਰ ਦੀ ਪਾਣੀ ਟਰਾਂਸਫਰ ਹੁੰਦਾ ਰਹੂਗਾ ਨਾ, ਉਨੀ ਮਸ਼ੀਨਰੀ ਤਕੜੀ ਰਹੂਗੀ।
ਠੀਕ ਹੈ, ਠੀਕ ਹੈ। ਉਹ ਚੰਗਾ ਰਹੂ, ਤਕੜੀ ਰਹੂ।
ਹੂੰ
ਠੀਕ ਆ ਬਾਈ, ਇਹ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਬਾਈ।
ਠੀਕ ਹੈ ਜੀ।